ਸੋ ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਯੁਵਰਾਜ ਹਸਨ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ ਸੰਗਰੂਰ ਦੇ ਬੱਸ ਸਟੈਂਡ ਦੀਆਂ। ਜੀ ਬਿਲਕੁਲ, ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਅੱਜ ਪੂਰੇ ਪੰਜਾਬ ਦੇ ਵਿੱਚ 10 ਵਜੇ ਤੋਂ ਲੈ ਕੇ 12 ਵਜੇ ਤੱਕ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਹੈ ਜਿਹੜੀ ਉਹ ਰੱਖੀ ਗਈ ਸੀ। ਸੋ ਜਿਸ ਦੇ ਚੱਲਦਿਆਂ ਅੱਜ ਕਈ ਸਰਕਾਰੀ ਬੱਸਾਂ ਨੇ ਜਿਹੜੀਆਂ ਉਹ 10 ਵਜੇ ਤੋਂ ਲੈ ਕੇ 12 ਵਜ਼ੇ ਤੱਕ ਬੰਦ ਰਹਿਣਗੀਆਂ। ਸੋ ਜਿਸ ਨੂੰ ਲੈ ਕੇ ਅੱਜ ਸੰਗਰੂਰ ਦੇ ਵਿੱਚ, ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਬੱਸ ਸਟੈਂਡਾਂ ਉੱਤੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਸੋ ਆਪਣੇ ਹੱਕੀ ਮੰਗਾਂ ਨੇ ਜਿਹੜੀਆਂ ਉਹ ਸਰਕਾਰ ਅੱਗੇ ਰੱਖੀਆਂ ਗਈਆਂ ਨੇ। ਸੋ ਉਸ ਦੇ ਹੀ ਚੱਲਦਿਆਂ ਸੰਗਰੂਰ ਦੇ ਵਿੱਚ ਵੀ ਅੱਜ ਸਰਕਾਰੀ ਬੱਸਾਂ 10 ਵਜੇ ਤੋਂ ਲੈ ਕੇ 12 ਵਜੇ ਤੱਕ ਕੱਚੇ ਮੁਲਾਜ਼ਮਾਂ ਦੇ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਨੇ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਗੱਲਬਾਤ ਕਰਦੇ ਹਾਂ ਪੱਤਰਕਾਰਾਂ ਦੇ ਨਾਲ, ਯੂਨੀਅਨ ਦੇ ਅਧਿਕਾਰੀਆਂ ਨੇ, ਡਿਪੂ ਹੋਲਡਰਾਂ ਨੇ ਗੱਲਬਾਤ ਕਰੀ ਹੈ। ਸੋ ਉਹਨਾਂ ਦਾ ਇਹੀ ਕਹਿਣਾ ਕਿ 8 ਮਹੀਨੇ ਪਹਿਲਾਂ ਵੀ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਨਾਲ ਗੱਲਬਾਤ ਕਰੀ ਸੀ, ਮੀਟਿੰਗ ਲਈ ਗਈ ਸੀ, ਜਿਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਗਿਆ ਸੀ, ਲੇਕਿਨ 8 ਮਹੀਨੇ ਗੁਜ਼ਰ ਚੁੱਕੇ ਨੇ, ਹੁਣ ਤੱਕ ਸਰਕਾਰ ਨੇ ਉਹਨਾਂ ਨੂੰ ਪੱਕੇ ਨਹੀਂ ਕਰਿਆ ਤੇ ਨਾ ਹੀ ਸਰਕਾਰ ਵੱਲੋਂ ਸਰਕਾਰੀ ਬੱਸਾਂ ਜਿਹੜੀਆਂ ਪਾਈਆਂ ਜਾ ਰਹੀਆਂ ਨੇ। ਸੋ ਇਸ ਵਪਾਰ ਨੂੰ ਵਧਾਇਆ ਵੀ ਨਹੀਂ ਜਾ ਰਿਹਾ। ਸੋ ਜਿਸ ਨੂੰ ਲੈ ਕੇ ਮੰਗਾਂ ਨੇ ਜਿਹੜੀਆਂ ਸਰਕਾਰ ਅੱਗੇ ਰੱਖੀਆਂ ਗਈਆਂ ਸੀ, ਸੋ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰੀਆਂ। ਸੋ ਜਿਸ ਦੇ ਚੱਲਦਿਆਂ ਅੱਜ 10 ਵਜੇ ਤੋਂ ਲੈ ਕੇ 12 ਵਜੇ ਤੱਕ ਕੱਚੇ ਮੁਲਾਜ਼ਮਾਂ ਦੇ ਵੱਲੋਂ ਮੁਕੰਮਲ ਤੌਰ ਤੇ ਬੱਸਾਂ ਨੇ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ ਨੇ। ਸੋ ਦੇਖ ਰਹੇ ਹੋ ਤਸਵੀਰਾਂ। ਸੋ ਇਸ ਸੰਬੰਧੀ ਗੱਲਬਾਤ ਵੀ ਜਿਹੜੀ ਕਰੀ ਹੈ। ਸੋ ਕੀ ਕਹਿਣਾ ਹੈ ਮੌਜੂਦ ਲੋਕਾਂ ਦਾ ਤੇ ਕੀ ਕਹਿਣਾ ਹੈ ਅਧਿਕਾਰੀਆਂ ਦਾ, ਪ੍ਰਦਰਸ਼ਨਕਾਰੀਆਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਜਤਿੰਦਰ ਸਿੰਘ ਆ ਜੀ, ਮੈਂ ਸੰਗਰੂਰ ਡਿਪੂ ਤੋਂ ਸੂਬਾ ਆਗੂ ਹਾਂ।
ਅੱਜ ਜਿਹੜੇ ਬੱਸ ਸਟੈਂਡ ਨੇ ਸਾਰੇ ਬੰਦ ਕੀਤੇ ਗਏ ਨੇ, ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਟਾਈਮ ਤੇ ਕੀ ਕੀ ਮੰਗਾਂ ਨੇ?
ਦੇਖੋ ਜੀ, ਜੋ ਸਾਡੇ ਅੱਜ ਬੱਸ ਸਟੈਂਡ 10 ਤੋਂ 12 ਦਾ ਪ੍ਰੋਗਰਾਮ ਆ, ਸਾਡੀ ਜਥੇਬੰਦੀ ਵੱਲੋਂ ਪਹਿਲਾਂ ਉਲੀਕਿਆ ਪਿਆ। ਪਹਿਲਾਂ ਇੱਕ ਮਹੀਨਾ ਅਸੀਂ ਸਰਕਾਰ ਨੂੰ ਨੋਟਿਸ ਇਹਦੇ ਸੰਬੰਧੀ ਦੇ ਚੁੱਕੇ ਆਂਗੇ। ਸਾਡੇ ਪੂਰੇ ਪੰਜਾਬ ਦੇ ਜੋ 29 ਦੇ 29 ਡਿਪੂ ਨੇਗੇ, ਸਾਰੇ ਬੱਸ ਸਟੈਂਡ ਅੱਜ ਬੰਦ ਨੇਗੇ, ਕਿਉਂਕਿ ਸਰਕਾਰ ਨੇ ਪਿਛਲੇ ਸਮੇਂ ਵਿੱਚ ਸਾਡੀ ਪਿਛਲੇ ਸਾਲ 1 ਜੁਲਾਈ ਨੂੰ ਮੀਟਿੰਗ ਹੋਈ ਸੀ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਨਾਲ ਜਲੰਧਰ ਵਿਖੇ, ਜਦੋਂ ਕਿ ਉੱਥੇ ਚੋਣ ਸੀ, ਉੱਥੇ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀ। ਉਹਦੇ ਤਹਿਤ ਉਹਨਾਂ ਨੇ ਸਾਨੂੰ ਬੁਲਾ ਕੇ ਮੀਟਿੰਗ ਬੁਲਾਈ ਤੇ ਮੀਟਿੰਗ ਦੇ ਵਿੱਚ ਸਾਰੇ ਅਧਿਕਾਰੀ, ਜਨਰਲ ਐਡਵੋਕੇਟ, ਸਾਰੇ ਜੋ ਵੀ ਅਫਸਰ ਮੌਜੂਦ ਸੀਗੇ, ਸਾਡੇ ਪੈਨਲ ਮੀਟਿੰਗ ਸੀਗੀ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਸਮਾਂ ਨਿਸ਼ਚਿਤ ਕੀਤਾ ਸੀਗਾ ਵੀ ਜੋ ਵੀ ਇਹਨਾਂ ਦੀ ਪਾਲਿਸੀ ਆ, ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਕਰਕੇ ਇਹਨਾਂ ਤੇ ਲਾਗੂ ਕਰ ਦਿੱਤੀ ਜਾਵੇ। ਪਰ 1 ਜੁਲਾਈ ਤੋਂ ਦੇਖ ਲਓ ਕਿੰਨਾ ਟਾਈਮ, 8-9 ਮਹੀਨੇ ਉੱਪਰ ਟੱਪਣ ਦੇ ਬਾਵਜੂਦ ਅਸੀਂ ਫੇਰ ਵੀ ਲਗਾਤਾਰ ਸਰਕਾਰ ਨਾਲ ਜੋ ਮੀਟਿੰਗਾਂ ਸਾਨੂੰ ਬੁਲਾਇਆ, ਅਸੀਂ ਜਾ ਕੇ ਟੇਬਲ ਟਾਕ ਤੇ ਬਹਿੰਦੇ ਹਾਂ, ਗੱਲਬਾਤ ਕਰਦੇ ਹਾਂ, ਤੇ ਉਸ ਤੋਂ ਬਾਅਦ ਵੀ ਸਾਨੂੰ ਜਿਹੜੀ ਮਾਰਚ ਦੇ ਵਿੱਚ ਬਜਟ ਪੇਸ਼ ਕਰਨਾ ਸੀਗਾ, ਉਹਦਾ ਵਾਅਦਾ ਕੀਤਾ ਸੀਗਾ ਵੀ ਜਿਹੜੀ ਤੁਹਾਡੀ ਪਾਲਿਸੀ ਆ ਮਾਰਚ ਦੇ ਵਿੱਚ ਤਾਂ ਲਾਗੂ ਕਰਕੇ ਤੁਹਾਨੂੰ ਲਾਗੂ ਕਰ ਦਿੱਤੀ ਜਾਊਗੀ, ਪਰ ਬਜਟ ਸੈਸ਼ਨ ਵੀ ਨਿਕਲ ਗਿਆ ਤੇ ਸਾਡੀ ਪਾਲਿਸੀ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਹੈ, ਜਿਹਦੇ ਕਰਕੇ ਜੋ ਸਾਡੇ ਪ੍ਰੋਗਰਾਮ ਸੀਗੇ ਉਹ ਅਸੀਂ ਸਟੈਂਡ ਕੀਤੇ ਨੇਗੇ। ਆਉਣ ਵਾਲੇ ਸਮੇਂ 'ਚ ਸਾਡੀ 7, 8, 9 ਦੀ ਹੜਤਾਲ ਆ ਗਈ, ਜੋ ਕਿ ਸਾਨੂੰ ਤਿੱਖੇ ਰੂਪ ਦੇ ਵਿੱਚ ਸੰਘਰਸ਼ ਅਸੀਂ ਉਹ ਉਲੀਕਿਆ ਪਿਆ ਉਹ ਕਰਾਂਗੇ, ਤੇ ਹੋਰ ਵੀ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਨੂੰ ਜੋ ਤਿੱਖੇ ਐਕਸ਼ਨ ਨੇ ਉਹ ਕਰਦੇ ਰਵਾਂਗੇ। ਇਹਦੇ ਤੁਹਾਡੇ ਮਾਧਿਅਮ ਰਾਹੀਂ ਆਪ ਸਭ ਨੂੰ, ਜਨਤਾ ਨੂੰ, ਆਮ ਜਨਤਾ ਨੂੰ ਤੇ ਸਾਡੇ ਜੋ ਸਰਕਾਰਾਂ ਨੇ ਜਾਂ ਸਾਡੀ ਸੈਂਟਰ ਦੀ ਸਰਕਾਰ ਆ, ਉਹਨੂੰ ਵੀ ਮੈਂ ਦੱਸਣਾ ਚਾਹੁੰਦਾ ਗਾ ਕਿ ਜੋ ਇਹ ਸਾਡੇ ਵਾਸਤੇ, ਵੀਰਾਂ ਵਾਸਤੇ, ਜੋ ਡਰਾਈਵਰ ਭਾਈਚਾਰਾ ਗਾ, ਉਹਨਾਂ ਵਾਸਤੇ ਇਹ ਹਿੱਟ ਐਂਡ ਰਨ ਦਾ ਜੋ ਕਾਨੂੰਨ ਲੈ ਕੇ ਆ ਰਹੇ ਨੇਗੇ, ਜੋ ਕਿ ਬਹੁਤ ਹੀ ਮਾਰੂ ਹੈਗਾ, ਕਿਉਂਕਿ ਇਹਨਾਂ ਨੇ ਉਹ ਕਾਨੂੰਨ ਤਿਆਰ ਕਰਕੇ ਰੱਖਿਆ ਹੋਇਆ ਤੇ 2025 ਦੇ ਵਿੱਚ ਇਹ ਜੋ ਸੈਂਟਰ ਸਰਕਾਰ ਆ ਉਹ ਲਾਗੂ ਕਰਨਾ ਦੀ ਝਾਕ ਦੇ ਵਿੱਚ ਆ ਵੀ ਅਸੀਂ ਇਹ ਉਹ 2025 ਦੇ ਵਿੱਚ ਲਾਗੂ ਕਰ ਦਾਂਗੇ। ਅਗਰ ਉਹ ਮਾਰੂ ਕਾਨੂੰਨ ਆਪਣੇ ਆਉਂਦਾ ਗਾ, ਡਰਾਈਵਰ ਵੀਰਾਂ ਤੇ ਆਉਂਦਾ ਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਸ਼ ਨੂੰ ਚਲਾਉਣ ਦੇ ਲਈ, ਟਰੱਕ ਚਲਾਉਣ ਦੇ ਲਈ, ਬੱਸ ਚਲਾਉਣ ਦੇ ਲਈ, ਟੈਕਸੀ ਚਲਾਉਣ ਦੇ ਲਈ ਜਾਂ ਕੋਈ ਆਮ ਟਰੈਕਟਰ ਚਲਾਉਣ ਦੇ ਲਈ ਡਰਾਈਵਰ ਨਹੀਂ ਮਿਲਣਾ ਹੈਗਾ, ਕਿਉਂਕਿ ਇਹ ਕਾਨੂੰਨ ਹੀ ਇੰਨਾ ਮਾਰੂ ਆ, ਜਿਹਦੇ ਤਹਿਤ ਅਸੀਂ ਨੇ, ਸਾਡੀ ਜਥੇਬੰਦੀ ਨੇ CITU ਦਾ ਸਮਰਥਨ ਕੀਤਾ ਗਾ। 20 ਮਈ ਨੂੰ ਦੇਸ਼ ਵਿਆਪੀ ਹੜਤਾਲ ਆ ਗਈ, ਪੂਰਾ ਦੇਸ਼ ਦਾ ਚੱਕਾ ਜਾਮ ਕਰਨਾ 20 ਮਈ ਨੂੰ। ਉਹਦੇ ਸਬੰਧ ਦੇ ਵਿੱਚ ਅਸੀਂ ਪੰਜਾਬ roadways Punbus PRTC contract worker union ਉਹ 20 ਤਰੀਕ ਦੀ ਹਮਾਇਤ ਕਰਾਂਗੇ। ਪੂਰਨ ਤੌਰ ਤੇ ਅਸੀਂ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਉਹਨੂੰ ਸਫਲ ਕਰਾਂਗੇ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ। ਪੰਜਾਬ roadways Punbus PRTC contract worker union 25/11 Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਸੈਕਟਰੀ ਸਾਹਿਬ, ਜੇ ਗੱਲ ਕਰੀ ਜਾਵੇ ਕਿ ਕਿੰਨੇ ਮੁਲਾਜ਼ਮ ਨੇ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਆਪਣੀਆਂ ਮੰਗਾਂ ਲੈ ਕੇ ਅੱਜ ਹੜਤਾਲ ਤੇ ਨੇ?
ਜੇ ਮੈਂ ਮੋਟਾ ਜਿਹਾ ਹਿਸਾਬ ਲਾਵਾਂ ਜੀ, ਪਨਬੱਸ ਤੇ PRTC ਦੇ ਵਿੱਚ ਲਗਭਗ 7500 ਤੋਂ 8000 ਮੁਲਾਜ਼ਮ ਆ ਜੋ ਕੱਚਾ ਕੰਮ ਕਰਦਾ ਪਿਛਲੇ 14-15 ਸਾਲਾਂ ਤੋਂ, ਜਿਨ੍ਹਾਂ ਨੂੰ ਬਹੁਤ ਹੀ ਘੱਟ ਨਿਗੁਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਤੇ ਡਿਊਟੀ 16-16 ਘੰਟੇ ਲਈ ਜਾਂਦੀ ਹੈ। ਅਸੀਂ ਜਿੱਥੇ ਆਪਦੀ ਪੱਕੇ ਹੋਣ ਦੀ, ਰੁਜ਼ਗਾਰ ਨੂੰ ਪੱਕਾ ਕਰਾਉਣ ਦੀ ਲੜਾਈ ਲੜਦੇ ਹਾਂ, ਨਾਲ ਦੀ ਨਾਲ ਅਸੀਂ ਆਪਣੇ ਇਹਨਾਂ ਅਦਾਰਿਆਂ ਨੂੰ ਬਚਾਉਣ ਦੀ ਵੀ ਲੜਾਈ ਲੜਦੇ ਹਾਂ। ਜਿਵੇਂ ਕਿ ਤੁਸੀਂ ਪਿੱਛੇ ਇਸ਼ਤਿਹਾਰ ਪੜ੍ਹਿਆ ਹੋਣਾ, ਪਹਿਲਾਂ ਪਨਬੱਸ ਦੇ ਵਿੱਚ ਇੱਕ ਵੀ ਕਿਲੋਮੀਟਰ ਸਕੀਮ ਦੀ ਬੱਸ ਨਹੀਂ ਸੀ, ਉਸ ਅਦਾਰੇ ਦੇ ਵਿੱਚ ਵੀ ਕਿਲੋਮੀਟਰ ਗੱਡੀਆਂ ਪਾਉਣ ਦੀ ਜੋ ਤਿਆਰੀ ਕੀਤੀ ਜਾ ਰਹੀ ਹੈ। PRTC ਦੇ ਵਿੱਚ ਧੜਾ ਧੜ ਕਿਲੋਮੀਟਰ ਗੱਡੀਆਂ ਪਾਈਆਂ ਜਾ ਰਹੀਆਂ ਨੇ। ਜੋ ਕਿਲੋਮੀਟਰ ਗੱਡੀਆਂ ਨੇ, ਉਹ ਇੱਕ ਪ੍ਰਾਈਵੇਟ ਮਾਲਕ ਦੀਆਂ ਗੱਡੀਆਂ ਨੇ, ਜੋ ਕਿ 5 ਸਾਲ ਦੇ ਲਈ ਅਦਾਰੇ ਕੋਲੇ ਰਹਿੰਦੀਆਂ ਨੇ ਤੇ ਉਸ ਤੋਂ ਕਰੋੜਾਂ ਰੁਪਈਆਂ ਦਾ ਮੁਨਾਫਾ ਕਰਕੇ 5 ਸਾਲ ਬਾਅਦ ਬੱਸ ਵੀ ਮਾਲਕ ਦੀ ਹੋ ਜਾਂਦੀ ਹੈ ਤੇ ਅਦਾਰਾ ਫਿਰ ਉੱਥੇ ਦਾ ਉੱਥੇ ਆ ਜਾਂਦਾ। ਅਸੀਂ ਜਥੇਬੰਦੀ ਵੱਲੋਂ ਇਹ ਵੀ ਮੰਗ ਕਰਦੇ ਹਾਂ ਕਿ ਆਪਣੀ ਮਾਲਕੀ ਦੀਆਂ 10,000 ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਅਦਾਰਾ ਨਿਰੰਤਰ ਇਸੇ ਤਰ੍ਹਾਂ ਆਪਣੇ ਪੈਰਾਂ ਤੇ ਖੜ੍ਹਾ ਰਹੇ ਤੇ ਚੱਲਦਾ ਰਹੇ। ਅੱਜ ਜੋ ਸਾਡੀਆਂ ਬੱਸਾਂ ਦੇ ਵਿੱਚ 17 ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ ਨੇ, ਜਿਹਦੇ 'ਚ ਮੇਰੀਆਂ ਮਾਵਾਂ ਭੈਣਾਂ ਹੋ ਗਈਆਂ, ਅੰਗਹੀਨ, ਹੋ ਗਏ, ਵਿਦਿਆਰਥੀ ਹੋ ਗਏ, ਮੁਲਾਜ਼ਮ ਵਰਗ ਹੋ ਗਿਆ ਜਾਂ ਕੈਂਸਰ ਪੀੜਿਤ ਲੋਕ ਹੋ ਗਏ, ਉਹਨਾਂ ਨੂੰ ਸੇਵਾ ਉਸੇ ਤਰ੍ਹਾਂ ਨਿਰੰਤਰ ਪ੍ਰਦਾਨ ਹੁੰਦੀ ਰਹੇ। ਇਹਨਾਂ ਲੜਾਈਆਂ ਨੂੰ ਲੈ ਕੇ ਅਸੀਂ ਮੰਗ ਕਰਦੇ ਹਾਂ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਆ, ਜੋ 14 14, 15 15 ਸਾਲਾਂ ਤੋਂ ਅਸੀਂ ਇਹਨਾਂ ਅਦਾਰਿਆਂ ਦੇ ਵਿੱਚ ਕੰਮ ਕਰਦੇ ਹਾਂ, ਸਮੇਂ ਦੀਆਂ ਸਰਕਾਰਾਂ ਤੋਂ ਹਮੇਸ਼ਾ ਮੰਗ ਕਰਦੇ ਆਏ ਹਾਂ, ਸਾਨੂੰ ਪੱਕਾ ਕੀਤਾ ਜਾਵੇ, 10,000 ਨਵੀਆਂ ਬੱਸਾਂ ਪਾਈਆਂ ਜਾਣ, ਘੱਟ ਤਨਖਾਹ ਵਾਲੇ ਸਾਥੀਆਂ ਦੀ ਤਨਖਾਹ ਬਰਾਬਰ, ਜੋ ਸੰਨ 2016 ਦੇ ਵਿੱਚ ਸੁਪਰੀਮ ਕੋਰਟ ਦਾ ਆਰਡਰ ਆ ਵੀ ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਕੀਤੀ ਜਾਵੇ ਤੇ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਸਾਥੀਆਂ ਨੂੰ ਬਹਾਲ ਕੀਤਾ ਜਾਵੇ।
ਜੇ ਅੱਜ ਦੀ ਗੱਲ ਕਰੀ ਜਾਵੇ ਤਾਂ ਦੇਖ ਰਹੇ ਹਾਂ ਕਿ ਜਿਹੜੇ ਆਮ ਲੋਕਾਂ ਨੇ ਖੱਜਲ ਖੁਆਰ ਹੋ ਰਿਹਾ ਕਿਉਂਕਿ ਬੱਸ ਸਟੈਂਡ ਦੇ ਵਿੱਚ ਬੱਸ ਨਹੀਂ ਆ ਰਹੀ, ਕੀ ਕਹੀਏ?
ਜੀ ਬਿਲਕੁਲ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਆਮ ਜਨਤਾ ਤੋਂ ਤੁਹਾਡੇ ਮਾਧਿਅਮ ਰਾਹੀਂ ਮਾਫੀ ਵੀ ਮੰਗਣਾ ਚਾਹੁੰਦਾ ਵੀ ਅੱਜ ਜੋ 2 ਘੰਟੇ ਲਈ ਪੰਜਾਬ ਦੇ ਜਿੰਨੇ ਵੀ ਬੱਸ ਅੱਡੇ ਨੇ ਉਹ ਬੰਦ ਕੀਤੇ ਨੇ ਤੇ ਬਾਹਰੋਂ ਖੱਜਲ ਖੁਆਰ ਹੋ ਕੇ ਬੱਸ ਮਿਲ ਰਹੀ ਹੈ। ਇਹਦੀ ਜੋ ਕਹਿ ਦਈਏ ਵੀ ਆਪਾਂ ਜ਼ਿੰਮੇਵਾਰ ਆ, ਉਹ ਮੌਕੇ ਦੀ ਸਰਕਾਰ ਆ ਜਾਂ ਮੈਨੇਜਮੈਂਟ ਆ, ਕਿਉਂਕਿ ਜਥੇਬੰਦੀ ਇਮੀਡੀਏਟਲੀ ਮੌਕੇ ਤੇ ਕੋਈ ਵੀ ਅੱਡਾ ਨਹੀਂ ਬੰਦ ਕਰਦੀ। ਅਸੀਂ ਇੱਕ ਮਹੀਨਾ ਪਹਿਲਾਂ ਲਿਖਤੀ ਨੋਟਿਸ, ਅਸੀਂ ਪਿੱਛੇ ਮੀਟਿੰਗ ਕਰਕੇ, ਪ੍ਰੈਸ ਕਾਨਫਰੰਸ ਕਰਕੇ, ਅਖਬਾਰਾਂ ਦੇ ਵਿੱਚ, ਨਿਊਜ਼ ਦੇ ਵਿੱਚ ਖਬਰਾਂ ਲਵਾਈਆਂ ਕਿ 2 ਘੰਟੇ ਲਈ ਅੱਡੇ ਬੰਦ ਕਰਾਂਗੇ। ਅੱਜ ਮੈਂ ਆਪਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅੱਜ ਸਿਰਫ 2 ਘੰਟੇ ਲਈ ਪੰਜਾਬ ਦੇ ਅੱਡੇ ਬੰਦ ਕੀਤੇ ਨੇ। ਅੱਜ 3 ਤਰੀਕ ਹੋਈ ਆ, 7, 8 ਤੇ 9 ਤਰੀਕ ਨੂੰ 3 ਰੋਜ਼ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜੋ ਅਸੀਂ ਪਹਿਲਾਂ ਤੋਂ ਲਿਖਤੀ ਨੋਟਿਸ ਦਿੱਤਾ ਹੋਇਆ, ਕਿਉਂਕਿ ਹੜਤਾਲ ਕਰਨਾ ਜਾਂ ਅੱਡੇ ਬੰਦ ਕਰਨਾ ਕੋਈ ਸਾਡਾ ਸ਼ੌਂਕ ਨਹੀਂ। ਅਸੀਂ ਬੜੇ ਸਤਾਏ ਹੋਏ ਹਾਂ ਸਰਕਾਰਾਂ ਤੋਂ, ਮੈਨੇਜਮੈਂਟ ਤੋਂ। ਅਸੀਂ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਇਹਨਾਂ ਅਦਾਰਿਆਂ ਦੇ ਵਿੱਚ ਕੋਈ ਹੜਤਾਲਾਂ, ਧਰਨੇ ਜਾਂ ਅੱਡੇ ਬੰਦ ਕਰਨ ਦੇ ਲਈ ਭਰਤੀ ਨਹੀਂ ਹੋਏ। ਸਾਡੀ ਮਜਬੂਰੀ ਬਣ ਚੁੱਕੀ ਆ, ਕਿਉਂਕਿ ਅਸੀਂ ਆਮ ਜਨਤਾ ਦੀ ਸੇਵਾ ਕਰਨ ਦੇ ਲਈ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦੇ ਲਈ, ਤਨਖਾਹ ਲੈਣ ਦੇ ਲਈ, ਪੱਕੇ ਹੋਣ ਦੇ ਲਈ ਇਸ ਅਦਾਰੇ ਦੇ ਵਿੱਚ ਭਰਤੀ ਹੋਏ ਆ। ਪਰ ਜਦੋਂ ਸਰਕਾਰ ਸਾਨੂੰ 14 14, 15 ਸਾਲਾਂ ਤੋਂ ਸਾਡਾ ਸ਼ੋਸ਼ਣ ਕਰਦੀ ਆ ਰਹੀ ਆ, ਸਾਨੂੰ ਪੱਕਾ ਨਹੀਂ ਕਰਦੀ, ਤਾਂ ਮਜਬੂਰਨ ਸਾਨੂੰ ਇਹ ਕਦਮ ਚੁੱਕਣੇ ਪੈਂਦੇ ਨੇ।
ਜਿਹੜੀ ਤੁਸੀਂ ਗੱਲ ਕਹੀ ਕਿ 7, 8, 9 ਨੂੰ ਪੱਕਾ ਬੰਦ ਹੋਵੇਗਾ, ਇਹ ਮੁਕੰਮਲ ਬੰਦ ਹੈ, ਵਿੱਚ ਸਾਰੇ ਪੱਕੇ ਮੁਲਾਜ਼ਮ ਵੀ ਆਣਗੇ ਕਿ ਕੱਚੇ ਮੁਲਾਜ਼ਮਾਂ ਦੀ ਹੜਤਾਲ ਹੈ?
ਜੀ। ਨਹੀਂ, ਇਹ ਸਿਰਫ ਕੱਚੇ ਮੁਲਾਜ਼ਮਾਂ ਦੀ ਹੜਤਾਲ ਹੈ ਜੀ। ਇਹ ਸਾਡੀਆਂ ਜੋ ਭਰਾਤਰੀ ਜਥੇਬੰਦੀਆਂ ਸੀਟੂ ਆ ਜਾਂ ਸਾਡੇ ਨਾਲ 31/7 ਜੋ ਆਜ਼ਾਦ ਜਥੇਬੰਦੀ ਆ, ਉਹ ਵੀ ਸਾਡੇ ਨਾਲ ਸਮਰਥਨ ਕਰਨ ਦੀ ਗੱਲ ਕਰ ਰਹੇ ਨੇ। ਤੇ ਇਹ ਵੈਸੇ ਹੜਤਾਲ ਜੋ ਪ੍ਰੋਗਰਾਮ ਉਲੀਕਿਆ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ 25/11 ਦੇ ਝੰਡੇ ਦੇ ਥੱਲੇ ਉਲੀਕਿਆ ਗਿਆ। ਭਰਾਤਰੀ ਜਥੇਬੰਦੀਆਂ ਦਾ ਸਾਡੇ ਨਾਲ ਸਾਥ ਆ, ਪਰ ਜੋ ਰੈਗੂਲਰ ਸਟਾਫ ਆ ਉਹ ਗੱਡੀਆਂ ਚਲਾ ਸਕਦੇ ਨੇ। ਜੇ ਮੈਂ ਦੱਸਾਂ ਤੇ ਰੈਗੂਲਰ ਸਟਾਫ ਹੈ ਕਿੰਨਾ ਕੁ, ਸਾਰੇ ਡਿਪੂਆਂ ਦੇ ਵਿੱਚ ਸਿਰਫ 5 ਜਾਂ 10, 7% ਰੈਗੂਲਰ ਸਟਾਫ ਆ। ਬਾਕੀ ਸਾਰੇ ਡਿਪੂਆਂ ਦੇ ਵਿੱਚ ਜਿੰਨਾ ਵੀ ਸਟਾਫ ਆ ਉਹ ਕੱਚਾ ਗਾ, ਕਿਉਂਕਿ ਪਿਛਲੇ ਸਮਿਆਂ ਤੋਂ ਲਾ ਲਈਏ ਵੀ ਪਿਛਲੇ 7-8 ਸਾਲਾਂ ਤੋਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਸੋ ਇਸੇ ਲੜਾਈ ਨੂੰ ਲੜਦੇ ਹੋਏ ਸਾਡੀ ਜਥੇਬੰਦੀ ਇਹ ਪ੍ਰੋਗਰਾਮ ਕਰਦੀ ਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਪੱਕੇ ਕੀਤੇ ਜਾਣ, 10,000 ਨਵੀਆਂ ਬੱਸਾਂ ਪਾਈਆਂ ਜਾਣ, ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ, ਨਜਾਇਜ਼ ਕੰਡੀਸ਼ਨਾਂ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ ਤੇ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਸਾਥੀਆਂ ਨੂੰ ਬਹਾਲ ਕੀਤਾ ਜਾਵੇ।
ਜਤਿੰਦਰਪਾਲ ਸਿੰਘ ਲੋਟੇ ਜੀ।
ਕਿੱਥੇ ਜਾਣਾ ਵੀਰ ਜੀ?
ਮੈਂ ਵੀਰੇ ਪਟਿਆਲੇ ਜਾਣਾ ਸੀਗਾ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਕਿਉਂਕਿ ਬੱਸਾਂ ਬੰਦ ਨੇ?
ਵੀਰੇ, ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ। ਜਿੰਨੀਆਂ ਵੀ ਬੱਸਾਂ ਨੇ ਸਾਰੀਆਂ ਬੱਸ ਸਟੈਂਡ ਤੋਂ ਬਾਹਰ ਖੜੀਆਂ ਨੇ, ਕੋਈ ਕਿਤੇ ਖੜੀ ਹੈ, ਕੋਈ ਕਿਤੇ ਖੜੀ ਹੈ। 200 ਮੀਟਰ ਤੱਕ ਲੰਬੀ ਲਾਈਨ ਲੱਗੀ ਹੈ ਬੱਸਾਂ ਵਾਲਿਆਂ ਦੀ। ਕੋਈ ਮਤਲਬ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਕੋਈ ਮਤਲਬ ਕਿ ਖੜ੍ਹ ਕੇ ਬਹਿ ਕੇ, ਜਿਵੇਂ ਅੰਦਰ ਬਹਿ ਕੇ ਆਰਾਮ ਨਾਲ ਬੱਸ ਮਿਲ ਜਾਂਦੀ ਸੀ, ਬਾਹਰ ਬੱਸਾਂ ਨੂੰ ਖੱਜਲ ਖਵਾਈ ਹੋ ਰਹੇ ਨੇ ਲੋਕ ਆਉਂਦੇ ਜਾਂਦੇ ਵੀ ਜਿਹੜੇ ਨੇ, ਕੋਈ ਕਿਤੇ ਖੜਾ, ਕੋਈ ਕਿਤੇ ਖੜਾ। ਬੱਸਾਂ ਦਾ ਕਿਸੇ ਨੂੰ ਪਤਾ ਨਹੀਂ ਵੀ ਕਿੱਥੋਂ ਕਿਹੜੀ ਤੁਰਨੀ ਹੈਗੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕਿ ਜਿਹੜੇ ਇਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ?
ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਇੱਕ ਲਾਂਭੇ ਕੀਤਾ ਜਾਵੇ ਜਾਂ ਇਹਨਾਂ ਨੂੰ ਪੱਕਾ ਕੀਤਾ ਜਾਵੇ ਜਾਂ ਇਹਨਾਂ ਦਾ ਪੱਕਾ ਕੋਈ ਇੰਤਜ਼ਾਮ ਕੀਤਾ ਜਾਵੇ ਜੋ ਅੱਗੇ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਕਿਉਂਕਿ ਜਿਹੜੀ ਅੱਜ ਬੱਸ ਸਟੈਂਡ ਦੇ 2 ਘੰਟੇ ਲਈ ਬੰਦ ਹਨ?
ਬਹੁਤ ਪਰੇਸ਼ਾਨੀ ਹੋ ਰਹੀ ਹੈ, ਬਦੀਨ ਹੋ ਰਹੇ ਨੇ ਲੋਕ, ਰਸਤੇ 'ਚ ਬੰਦ ਹੋ ਰਹੇ ਨੇ, ਕਿਵੇਂ ਕਿਵੇਂ ਚੜ੍ਹਦੇ ਨੇ ਜਾ ਕੇ। ਹਾਂ।
ਨਹੀਂ ਤਾਂ ਅੱਗੇ ਤਾਂ ਬੱਸ ਸਟੈਂਡ ਤੇ
ਅੱਗੇ ਬੱਸ ਸਟੈਂਡ ਤੇ ਲੱਗਦੀ ਸੀ, ਹਾਂਜੀ ਹਾਂ।
ਹੁਣ ਤਾਂ ਜਿਨ੍ਹਾਂ ਨੇ ਕਿਤੇ ਜਾਣਾ ਆਣਾ ਉਹਨਾਂ ਨੂੰ
ਹਾਂ, ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਪਰੇਸ਼ਾਨੀ ਹੈ।